ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮੁਕਤਸਰ ਦੇ ਵਿੱਚ, ਗੋਰਾ ਗੁਲਸ਼ਨ ਬੇਕਰੀ ਦੇ ਸਾਹਮਣੇ। ਬਾਈ ਪ੍ਰਾਪਰਟੀ ਦਾ ਕੰਮ ਕਰਦੇ ਆ ਤੇ ਆਪਾਂ ਅੰਦਰ ਸਾਰੀ ਗੱਲਬਾਤ ਕਰਾਵਾਂਗੇ, ਤੁਹਾਡੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਬਾਈਆਂ ਨੇ ਨਵਾਂ ਕੰਮ ਚਲਾਇਆ, ਇੱਕ ਨੰਬਰ ਕੰਮ ਆ ਬਾਈਆਂ ਦਾ। ਤੁਸੀਂ ਇੱਕ ਵਾਰੀ ਚੈੱਕ ਕਰਾ ਦੇ ਬਾਈ ਬਾਈਂਦਰ ਬਾਈਆਂ ਦਾ। ਐਫਡੀ ਪ੍ਰਾਪਰਟੀ ਆ, ਜ਼ਮੀਨ, ਪਲਾਟ, ਮਕਾਨ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਆਜੋ ਆਪਾਂ ਬਾਈਆਂ ਨਾਲ ਕਰਾਈਏ ਗੱਲਬਾਤ, ਅੰਦਰ ਆਜੋ, ਆਜੋ ਕਰਾਈਏ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਬੈਠੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਬਾਈ?
ਹੋਰ ਠੀਕ ਹੋ?
ਬਹੁਤ ਵਧੀਆ।
ਬਾਈ ਜੀ, ਆਪਣਾ ਨਾਂ ਦੱਸ ਦਿਓ ਪਹਿਲਾਂ ਜੀ।
ਬਾਈ, ਮੇਰਾ ਨਾਮ ਫਤਿਹਵੀਰ ਸਿੰਘ ਹੈ।
ਦਪਿੰਦਰ ਭੁੱਲਰ ਜੀ।
ਠੀਕ ਹੈ ਜੀ। ਬਾਈ ਆਪਾਂ ਦੋਨੇ ਪਾਰਟਨਰ?
ਹਾਂਜੀ ਬਾਈ ਜੀ, ਵੈਸੇ ਤਾਂ ਅਸੀਂ ਕਜ਼ਨ ਹੈ ਜੀ।
ਠੀਕ ਹੈ ਜੀ।
ਮੇਰੇ ਤਾਏ ਦਾ ਬੇਟਾ।
ਠੀਕ ਹੈ ਜੀ।
ਤੇ ਵੈਸੇ ਬਾਈ ਜੀ ਹੁਣ ਅਸੀਂ ਮਤਲਬ ਆਪਦਾ ਇਕੱਠਾ ਕੰਮ ਸ਼ੁਰੂ।
ਠੀਕ ਹੈ ਬਾਈ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਚਲਾਏ ਨੂੰ?
ਆਪਾਂ ਨੂੰ ਬਾਈ ਜੀ ਵੈਸੇ ਚਲੋ ਅਹ, ਆਪਣੇ ਫਾਦਰ ਸਾਹਿਬ ਉਰੇ ਕਰਦੇ ਸੀ ਪ੍ਰਾਪਰਟੀ ਦਾ ਕੰਮ, ਵੀ ਕਦੇ ਇਨਵੈਸਟ ਕਰ ਲਿਆ ਜਾਂ ਕਦੇ ਉਧਰ ਕਰ ਲਿਆ, ਮਤਲਬ ਕਹਿਣ ਦਾ ਭਾਵ ਵੀ ਟ੍ਰੇਡਿੰਗ ਕਰ ਲੈਂਦੇ ਸੀਗੇ ਮਾੜੀ ਮੋਟੀ, ਜਿਵੇਂ ਆਪਾਂ ਜ਼ਿਮੀਂਦਾਰ ਬੰਦੇ ਨਾਰਮਲ ਕਰ ਲੈਂਦੇ ਹਾਂ, ਫਸਲ ਆਈ ਮਾੜੇ ਮੋਟੇ ਇਨਵੈਸਟ ਕਰ ਲਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਹਾਂਜੀ ਹਾਂਜੀ ਹਾਂਜੀ।
ਤੇ ਉਵੇਂ ਕਰਦੇ ਸੀ ਬਾਈ ਜੀ। ਫਿਰ ਜਦੋਂ ਪੜ੍ਹਾਈ ਖਤਮ ਹੋਈ, ਅਸੀਂ ਸੋਚਿਆ ਵੀ ਸਟੱਡੀ ਤੋਂ ਬਾਅਦ ਆਪਦਾ ਕੋਈ ਕੰਮ ਤਾਂ ਚਲੋ ਕਰਨਾ ਹੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਫਿਰ ਅਸੀਂ ਅੱਡ ਅੱਡ ਕੰਮ ਦੇਖੇ, ਫਿਰ ਸਾਨੂੰ ਬਾਈ ਜੀ ਮਤਲਬ ਸਾਨੂੰ ਲੱਗਿਆ ਵੀ ਹਾਂਜੀ ਪ੍ਰਾਪਰਟੀ ਦਾ ਕੰਮ ਵਧੀਆ ਹੈ, ਕਿਉਂਕਿ ਬਾਈ ਜੀ ਸਾਰੀ ਦੁਨੀਆ ਦਾ ਕੰਮ ਇੱਥੇ ਤੇ ਹੀ ਚੱਲਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ
ਤੇ ਆਪਾਂ ਬਾਈ ਕੀ ਕੀ ਕੰਮ ਕਰਦੇ ਆ? ਮੰਨ ਲਓ ਜ਼ਮੀਨ ਹੋ ਗਈ।
ਬਾਈ ਜੀ ਆਪਾਂ ਮਤਲਬ ਸਾਰਾ ਕੰਮ ਹੀ ਕਰਦੇ ਆ ਪ੍ਰਾਪਰਟੀ ਦੇ ਨਾਲ ਰਿਲੇਟਡ। ਵੈਸੇ ਤਾਂ ਆਲ ਓਵਰ ਆਪਾਂ ਜਿਵੇਂ ਪੰਜਾਬ 'ਚ ਵੀ ਸਾਡੇ ਕੋਲ ਬੰਦੇ ਆਉਂਦੇ ਆ ਜੀ, ਰਾਜਸਥਾਨ ਸਾਈਡ, ਬੀਕਾਨੇਰ ਸਾਈਡ, ਆਪਾਂ ਸੋਲਰ 'ਚ ਵੀ ਇਨਵੈਸਟ ਕਰਵਾਉਂਦੇ ਆ ਜਾਂ ਕਿਤੇ ਰੈਂਟਲ ਦਵਾ ਲਈ, ਕੋਠੀਆਂ, ਪਲਾਟ, ਜ਼ਮੀਨਾਂ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਵੀ ਸਾਰਾ ਹੀ ਕੰਮ ਕਰਦੇ ਆ ਆਪਾਂ ਮੰਨ ਕੇ ਚਲੋ।
ਉਹ ਬਾਈ ਹਾਂਜੀ ਹਾਂਜੀ ਬਾਈ ਜੀ।
ਆਪਾਂ ਬਾਈ ਇਕੱਲੇ ਮੁਕਤਸਰ ਸ਼ਹਿਰ 'ਚ ਹੀ ਕਰਦੇ ਆ ਜਾਂ ਕਿਤੇ ਆਸੇ-ਪਾਸੇ?
ਬਾਈ ਜੀ ਮਤਲਬ ਜਦੋਂ ਬੰਦਾ ਬਾਹਰੋਂ ਗਾਹਕ ਆਉਂਦਾ ਜੀ, ਜਾਂ ਮੰਨ ਲਓ ਹਰਿਆਣਾ ਏਰੀਆ ਤੋਂ ਜਾਂ ਰਾਜਸਥਾਨ ਤੋਂ, ਉਹ ਲੋਕ ਇੱਧਰ ਜ਼ਮੀਨਾਂ ਲੈਣ ਆਪਣੇ ਗਾਹਕ ਆਉਂਦਾ ਹੈ ਜੀ, ਤਾਂ ਆਪਾਂ ਜ਼ਮੀਨਾਂ ਦਾ ਕੰਮ ਕਰਦੇ ਹਾਂ ਜੀ ਜ਼ਿਆਦਾਤਰ ਜਿਹੜਾ ਬਾਹਰੋਂ ਆਉਂਦਾ, ਜਾਂ ਕੋਈ ਰੈਂਟਲ ਦਾ, ਜਿਵੇਂ ਤੁਹਾਨੂੰ ਦੱਸਿਆ ਵੀ ਸੋਲਰ 'ਚ ਜਾਂ ਕਿਤੇ ਐਨਰਜੀ ਸੈਕਟਰ 'ਚ ਇਨਵੈਸਟ ਕਰਵਾਇਆ, ਉਹ ਮੈਂ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਉਵੇਂ ਕੰਮ ਕਰਦੇ ਆ ਵੀ ਵਧੀਆ ਰਿਸਪੌਂਸ ਮਿਲ ਰਿਹਾ?
ਹਾਂਜੀ ਹਾਂਜੀ ਬਾਈ ਜੀ, ਰਿਸਪੌਂਸ ਬਹੁਤ ਵਧੀਆ। ਦੇਖੋ ਬਾਈ, ਜਿਹੜਾ ਬੰਦਾ ਕੰਮ ਸਾਫ਼ ਕਰੂਗਾ ਰਿਸਪੌਂਸ ਤਾਂ ਅਕਸਰ ਵਧੀਆ ਹੁੰਦਾ ਹੀ ਹੈ।
ਠੀਕ ਹੈ ਜੀ।
ਉੱਤੋਂ ਬਾਈ ਜੇ ਤੁਹਾਨੂੰ ਪਤਾ ਹੈ ਵੀ ਫੈਮਿਲੀ ਦਾ ਬੈਕਗ੍ਰਾਉਂਡ ਅੱਜ ਕੱਲ੍ਹ ਬਾਈ ਜੀ, ਜਿਹੜਾ ਬੰਦਾ ਤੁਹਾਡੇ ਕੋਲੇ, ਕਿਉਂਕਿ ਛੋਟਾ ਕੰਮ ਹੈ ਨਹੀਂ ਬਾਈ ਜੀ, ਆਪਦੀ ਬੰਦਾ ਪੂੰਜੀ ਲੈ ਕੇ ਆਉਂਦਾ, ਤਾਂ ਤੁਹਾਡੇ ਤੇ ਭਰੋਸੇ ਵਾਲੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ। ਪਰ ਹਾਂਜੀ ਹਾਂਜੀ।
ਲੋਕ ਕਿਤੇ ਕੋਈ ਰੌਲੇ ਵਾਲੀ ਜਗ੍ਹਾ ਦਵਾਤੀ ਜਾਂ ਆਪਣੇ ਤੇ ਬਾਈ ਜੀ ਜ਼ਿੰਮੇਵਾਰੀ ਹੈ ਦੇਖੋ।
ਜਿਹੜਾ ਆਪਾਂ ਰਜਿਸਟਰੀ ਤੇ ਕੰਮ ਹੀ ਕਰਦੇ, ਜਿਹੜਾ ਰਜਿਸਟਰੀ ਵਾਲਾ ਥਾਂ ਹੁੰਦਾ।
ਨਹੀਂ ਬਾਈ ਜੀ, ਆਪਾਂ ਜਮਾਂ ਇੱਕ ਨੰਬਰ ਸਾਫ਼ ਕੰਮ ਕਰੀਦਾ।
ਨਹੀਂ, ਜਿਹਦੀ ਰਜਿਸਟਰੀ ਹੁੰਦੀ ਆਪਾਂ ਮੰਨ ਲਓ ਉਸੇ ਦੀ।
ਹਾਂਜੀ ਹਾਂਜੀ ਬਾਈ ਜੀ, ਜਮਾਂ ਸਾਫ਼, ਜਿਹੜਾ ਇੱਕ ਨੰਬਰ ਦਾ ਜੀ ਰਜਿਸਟਰੀ ਕਰਾ ਕੇ ਉਸ ਤੋਂ ਬਾਅਦ ਜਿਹੜਾ ਆਪਦਾ ਬਣਦਾ ਹੱਕ ਹੈ ਜੀ ਆਪਾਂ ਉਹ ਤੋਂ ਲੈਣਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਉਹ ਲੈਣਾ ਆਪਣਾ।
ਹਾਂਜੀ
ਪੂਰੀ ਜ਼ਿੰਮੇਵਾਰੀ ਨਾਲ ਬਾਈ
ਪੂਰੀ ਜਿੰਨਾ ਚਿਰ ਰਜਿਸਟਰੀ ਵਾਲੇ ਦੀ
ਹਾਂਜੀ,
ਪੂਰਾ।
ਕਰਾ ਕੇ ਉਨੀ ਜ਼ਿੰਮੇਵਾਰੀ ਤੁਹਾਡੀ ਪੂਰੀ ਹੋਊਗੀ।
ਬਿਲਕੁਲ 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 ਬਾਈ, ਹੁੰਦਾ ਬਾਈ।
ਜੇ ਰਜਿਸਟਰੀ ਤੋਂ ਬਾਅਦ ਵੀ ਰੌਲਾ ਨਿਕਲੇ ਬਾਈ
ਅੱਛਾ, ਬਾਅਦ ਜ਼ਿੰਮੇਵਾਰੀ ਤੁਹਾਡੀ ਹੈਗੀ ਹੈ।
ਬਾਈ ਹੁਣ ਅਸੀਂ ਬਾਈ ਅਸੀਂ ਇੱਥੇ ਹੀ ਰਹਿਣਾ ਜੀ ਤੇ ਇੱਥੇ ਹੀ ਕੰਮ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਆਏ ਨਹੀਂ ਬਾਈ ਜੀ ਅੱਜ ਕਿਸੇ ਨਾਲ, ਅਸੀਂ ਤਾਂ ਅੱਜ ਹੁਣੇ ਤੋਂ ਕਿਸੇ ਨਾਲ ਕੋਈ ਗਲਤ ਕੰਮ ਕੀਤਾ, ਸਾਡੇ ਤਾਂ ਬਾਈ ਸਾਰੀ ਉਮਰ ਪਈ ਅਸੀਂ ਇੱਥੇ ਵਪਾਰ ਕਰਨ ਆਏ ਆ, ਵਪਾਰ ਕਰਨਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਆਪਣਾ ਬਾਈ ਪਿੰਡ ਫਿਰ ਕਿਹੜਾ ਰਿਹਾ?
ਬਾਈ ਜੀ ਆਪਣਾ ਰਾਮਨਗਰ ਪਿੰਡ ਆ, ਰਾਮਨਗਰ ਸੌਂਕੇ, ਹਾਂਜੀ, ਮਲੋਟ ਮੁਕਤਸਰ ਰੋਡ ਤੇ।
ਰਾਮਨਗਰ ਸੌਂਕੇ, ਤਹਿਸੀਲ ਤਹਿਸੀਲ ਉਹਨੂੰ ਮੋਟ- ਮਲੋਟ ਪੈਂਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ।
ਹਾਂਜੀ, ਤਹਿਸੀਲ ਮਲੋਟ ਪੈਂਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ। ਪਹਿਲਾਂ ਬਾਈ ਆਪਣਾ ਸਾਰਾ ਸਹਿਚਾਰ ਤਾਂ ਮਲੋਟ ਹੀ ਸੀਗਾ, ਪਰ ਜਿਹੜੀ ਪ੍ਰਾਪਰਟੀ ਆ ਬਾਈ ਜੀ, ਪ੍ਰਾਪਰਟੀ ਦਾ ਕੰਮ ਜ਼ਿਆਦਾ ਮੁਕਤਸਰ ਹੈ, ਕੁਛ ਤਾਂ ਜ਼ਿਲ੍ਹੇ ਕਰਕੇ ਸਰਕਾਰੀ ਅਦਾਰੇ ਹੋਣ ਕਰਕੇ ਇੱਥੇ ਜ਼ਿਆਦਾ ਬਾਈ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ, ਇੱਥੇ ਜ਼ਿਆਦਾਤਰ।
ਹਾਂਜੀ
ਜਿਹੜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਬਾਈ, ਕਿੱਥੇ ਆਪਾਂ ਦੱਸ ਸਕਦੇ ਹਾਂ ਆਪਾਂ?
ਹਾਂਜੀ ਬਾਈ। ਬਾਈ ਆਪਣਾ ਦਫ਼ਤਰ ਗੋਰਾ ਗੁਲਸ਼ਨ ਬੇਕਰੀ ਦੇ ਸਾਹਮਣੇ ਬਠਿੰਡਾ ਰੋਡ ਤੇ।
ਬਠਿੰਡਾ ਰੋਡ ਤੇ।
ਹਾਂਜੀ, ਅਮਰੀਕ ਸਲੂਨ ਇੱਥੇ ਫੇਮਸ ਹੈ, ਗੋਰਾ ਗੁਲਸ਼ਨ ਬੇਕਰੀ ਦੇ ਜਮਾ ਆਪੋਜ਼ਿਟ ਕੋਰਨਰ ਵਾਲਾ ਸ਼ੋਰੂਮ ਹੈ ਜੀ ਆਪਣਾ।
ਠੀਕ ਹੈ ਜੀ। ਆਪਣਾ ਮੰਨ ਲਓ ਫਤਿਹ ਅਹ ਫਤਿਹ ਭੁੱਲਰ ਤੁਹਾਡਾ ਜੀ, ਬਾਈ ਦਾ ਨਾਂ ਆਪਾਂ ਰੁਪਿੰਦਰ ਸਿੰਘ ਭੁੱਲਰ।
ਹਾਂਜੀ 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 ਬਾਈ ਜੀ, ਦੀਪਿੰਦਰ। ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਬਾਈ ਜੀ ਹੋਰ ਆਪਾਂ ਕੀ ਕਹਿਣਾ ਚਾਹਾਂਗੇ ਮੰਨ ਲਓ?
ਬਾਈ ਮੰਨ ਕੇ ਚੱਲੋ ਕਿ ਬੰਦਾ ਚਲੋ ਕਿ ਜਿੱਥੇ ਵੀ ਬੰਦੇ ਨੇ ਆਪਦਾ ਦਿਲ ਮੰਨਦਾ, ਬੰਦਾ ਉਸੇ ਬੰਦੇ ਨਾਲ ਕੰਮ ਕਰਦਾ।
ਠੀਕ ਹੈ ਜੀ।
ਪਰ ਆਪਾਂ ਤਾਂ ਲੋਕਾਂ ਨੂੰ ਸੁਚੇਤ ਹੀ ਕਰਨਾ ਚਾਹੁੰਦੇ ਹਾਂ ਵੀ ਜਿੱਥੇ ਵੀ ਕੰਮ ਕਰਨ ਆਪਦਾ ਪਹਿਲਾਂ ਹੀ ਬੰਦਾ ਦੇਖੋ।
ਠੀਕ ਹੈ। ਠੀਕ ਹੈ ਜੀ।
ਤੁਸੀਂ ਆਪਦਾ ਸਾਰਾ ਉਮਰ ਭਰ ਦੀ ਬਾਈ ਜੀ ਪੂੰਜੀ ਬੰਦਾ ਲਾਉਂਦਾ, ਤੁਸੀਂ ਬੰਦਾ ਵੇਖੋ, ਜਿਹਦੇ ਨਾਲ ਮਰਜ਼ੀ ਕਰੋ, ਕਾਗਜ਼ ਚੈੱਕ ਕਰੋ ਪਹਿਲਾਂ ਚੰਗੀ ਤਰ੍ਹਾਂ ਬਾਈ ਜੀ।
ਠੀਕ ਹੈ ਜੀ।
ਇਹ ਪ੍ਰੋਪਰ ਸੁਚੇਤ ਰਹਿ ਕੇ ਆਪਦਾ ਮੁਕਤਸਰ, ਮਲੋਟ, ਜਿੱਥੇ ਵੀ ਕਿਤੇ ਵੀ ਬਾਈ ਜੀ ਕੰਮ ਕਰਦੇ ਆ, ਉਹਦਾ ਵੇਖ ਕੇ ਆਪਦਾ ਕਰੋ।
ਠੀਕ ਹੈ ਜੀ। ਜਿਵੇਂ ਮੰਨ ਲਓ ਆਪਾਂ ਗੱਲ ਕਰੀਏ ਜੀ, ਕਿਸੇ ਕੋਲੇ ਬਜਟ ਮੰਨ ਲਓ ਘੱਟ ਹੁੰਦਾ, ਮੰਨ ਕੇ ਚੱਲੋ ਕਈ ਵਾਰੀ ਪੈਸੇ ਦੀ ਅ- ਕਮੀ ਹੁੰਦੀ ਹੈ, ਕਈ ਬਾਈ ਕਹਿੰਦੇ ਆਪਾਂ ਪਲਾਟ ਲੈ ਕੇ ਛੱਡ ਦਈਏ ਵੀ ਰੇ- ਰੇਟ ਕੱਲ ਨੂੰ ਵਧਣਾ ਹੀ ਵਧਣਾ, ਆਪਾਂ ਹੋਣਾ ਹੀ ਹੋਣਾ, ਤੇ ਉਹਦਾ ਆਪਾਂ ਕਿੰਨੀ ਕੁ ਮੰਨ ਲਓ ਔਸਤ ਚਾਹੀਦੀ ਆਪਾਂ ਨੂੰ ਉਹਦੇ ਲਈ?
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ ਜੀ। ਆਪਾਂ ਮੰਨ ਕੇ ਚੱਲੋ ਬਾਈ ਜੀ, ਹੁਣ ਜਿਹੜੇ ਸ਼ਹਿਰ ਹੈ ਬਹੁਤ ਮਹਿੰਗੇ ਹੋ ਚੁੱਕੇ ਆ।
ਠੀਕ ਹੈ ਜੀ।
ਵਾਹੀ ਵਾਲੀ ਜ਼ਮੀਨ ਦੀ ਜੇ ਆਪਾਂ ਗੱਲ ਕਰੀਏ, ਆਪਣੇ ਕੋਲੇ ਪੱਚੀ ਲੱਖ ਤੋਂ ਲੈ ਕੇ ਜੀ, ਹਾਂਜੀ, ਪੱਚੀ ਲੱਖ ਰੁਪਇਆ ਕਿੱਲੇ ਤੋਂ ਲੈ ਕੇ ਚੰਗੀ ਜ਼ਮੀਨ, ਝੋਨੇ ਵਾਲੀ ਜ਼ਮੀਨ।
ਵੀ ਸਟਾਰਟਿੰਗ ਹੈ ਮੰਨ ਲਓ ਪੱਚੀ ਲੱਖ ਤੋਂ। ਹਾਂਜੀ। ਠੀਕ ਹੈ ਜੀ। ਵਿੱਚ ਮੋਟਰ ਮੰਨ ਲਓ।
ਹਾਂਜੀ ਹਾਂਜੀ, ਵਧੀਆ ਬਾਈ ਜੀ, ਵਧੀਆ ਜ਼ਮੀਨ ਸਾਰੀ ਤਕਸੀਮ ਤੱਕ।
ਠੀਕ ਹੈ, ਤਕਸੀਮ ਤੱਕ।
ਆਪਣੇ ਕੋਲੇ ਬਾਈ ਜੀ ਵਾਹੀ ਵਾਲੀ ਜ਼ਮੀਨ ਪਚਵੰਜਾ, ਸੱਠ, ਪੈਂਹਠ ਲੱਖ ਤੱਕ ਦੀ ਆਪਣੇ ਕੋਲੇ।
ਅੱਛਾ, ਉਦੋਂ ਉੱਪਰ ਜਿੰਨੇ ਮਰਜ਼ੀ, ਜਿਹੜੇ ਹਿਸਾਬ ਨਾਲ ਗੁੜ ਪਾਵਾਂਗੇ ਉਹ ਹਿਸਾਬ ਨਾਲ ਮਿੱਠਾ।
ਹਾਂਜੀ, ਉਹ ਤਾਂ ਬਾਈ ਜੀ ਹੁਣ ਜਿਵੇਂ ਸ਼ਹਿਰਾਂ ਦੇ ਨੇੜੇ। ਹਾਂ ਬਿਲਕੁਲ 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 ਬਾਈ।
ਠੀਕ ਹੈ ਜੀ।
ਮੰਨ ਕੇ ਚੱਲੋ ਵੀ ਇੱਥੇ ਬਾਈ ਜੀ ਪੰਜ ਪੰਜ ਕਰੋੜ ਵਾਲੇ ਵੀ ਕਿੱਲੇ ਆ।
ਠੀਕ ਹੈ ਜੀ।
ਮਤਲਬ ਵਧੀਆ ਬਾਈ ਜੀ, ਜਿਵੇਂ ਹੋ ਸਕਦਾ ਪੜਤੇ ਨਾਲ ਜਿਹੜਾ ਸੌਦਾ ਬਾਈ ਜੀ, ਦੇਖੋ ਪ੍ਰਾਪਰਟੀ ਦਾ ਜਿਹੜਾ ਬੰਦਾ ਕੰਮ ਕਰਦਾ, ਇਨਵੈਸਟਮੈਂਟ ਉਹੀ ਹੁੰਦੀ ਹੈ ਬਾਈ ਜੀ ਜਿਹੜੀ ਬੰਦਾ ਚੀਜ਼ ਪੜਤੇ ਨਾਲ ਮਿਲੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੀ ਚੀਜ਼ ਆਪ ਵਧਣੀ ਉਹ ਤਾਂ ਵਧਣੀ ਹੈ, ਜਿਹੜੀ ਤੁਹਾਨੂੰ ਪੜਤੇ ਨਾਲ ਮਿਲੇ। ਵੀ ਸਬਰ ਵਾਲਾ ਕੰਮ ਹੈ ਬਾਈ ਜੀ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਐਵੇਂ ਆਪਣੇ ਕੋਲ ਆਵੇ ਅੱਜ ਕਾਹਲੀ 'ਚ, ਹੁਣ ਸਾਡੇ ਕੋਲੇ ਬਾਈ ਜੀ ਅੱਧੇ ਸ਼ਹਿਰ ਦੇ ਸੌਦੇ ਪਏ, ਜਿੱਧਰ ਮਰਜ਼ੀ ਰੋਡ ਤੋਂ ਅੱਧੇ ਸ਼ਹਿਰ ਆਪਣੇ ਮਲੋਟ ਸ਼ਹਿਰ ਦੇ, ਮੁਕਤਸਰ ਦੇ, ਗਿੱਦੜਬਾਹੇ ਦੇ, ਆਪਣੇ ਕੋਲ ਸਾਰੇ ਸੌਦੇ ਬਾਈ ਜੀ ਲਗਭਗ ਜਿਹੜੇ ਵਧੀਆ ਸੌਦੇ ਪਏ ਆ ਜੀ ਆਪਣੇ ਕੋਲੇ, ਕਹਿਣ ਦਾ ਭਾਵ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਆਪਦਾ
ਜੇ ਕਿਸੇ ਨੇ ਮੰਨ ਲਓ ਪਲਾਟ ਲੈਣਾ ਬਾਈ ਜੀ, ਉਹ ਕਿੱਥੋਂ ਤੋਂ ਸਟਾਰਟਿੰਗ ਹੋ ਜਾਂਦਾ ਮੰਨ ਲਓ?
ਹਾਂਜੀ ਬਾਈ।
ਏਰੀਏ ਦੇ ਹਿਸਾਬ ਹੁੰਦਾ ਜਿਵੇਂ ਮੰਨ ਲਓ।
ਹਾਂਜੀ ਬਾਈ ਜੀ, ਪਲਾਟ ਬਾਈ ਜੀ ਮੰਨ ਕੇ ਚੱਲੋ ਪੰਜਾਹ ਹਜ਼ਾਰ ਰੁਪਏ ਵਾਲਾ ਮਰਲਾ ਵੀ ਹੈਗਾ ਜੀ, ਤੇ ਮੁਕਤਸਰ ਸ਼ਹਿਰ ਹੁਣ ਕਈ ਕਲੋਨੀਆਂ 'ਚ ਛੇ ਛੇ ਸੱਤ ਸੱਤ ਲੱਖ ਰੁਪਇਆ ਮਰਲਾ ਵੀ ਹੈਗਾ ਬਾਈ ਜੀ।
ਅੱਛਾ ਜੀ। ਠੀਕ ਹੈ, ਉਹ ਏਰੀਏ ਦੇ ਹਿਸਾਬ ਆ ਜਾਂਦਾ ਮੰਨ ਲਓ।
ਤੇ ਹਾਂਜੀ, ਇਹ ਏਰੀਏ ਦਾ ਵੀ ਹਿਸਾਬ ਆ ਜਾਂਦਾ ਬਾਈ ਜੀ, ਜਿਹਨੇ ਵੇਚਣੀ ਹੈ ਪ੍ਰਾਪਰਟੀ, ਠੀਕ ਹੈ, ਉਹ ਅਗਲਾ ਆਪਦਾ ਵੇਖਦਾ ਵੀ
ਲੋਕੇਸ਼ਨ ਦਾ ਵੀ ਮੈਟਰ ਰੱਖਦਾ।
ਨਹੀਂ, ਹਾਂਜੀ ਹਾਂਜੀ ਬਾਈ ਜੀ, ਲੋਕੇਸ਼ਨ ਦਾ ਜਿਹਨੇ ਇਨਵੈਸਟਮੈਂਟ ਕਰਨੀ ਹੈ, ਮਤਲਬ ਮੇਨ ਬਾਈ ਜੀ ਪ੍ਰਾਪਰਟੀ 'ਚ ਲੋਕੇਸ਼ਨ ਹੀ ਹੈ।
ਠੀਕ ਹੈ, ਲੋਕੇਸ਼ਨ ਹੀ ਹੈ ਇਹ ਤਾਂ।
ਹਾਂਜੀ, ਪਰ ਵੱਧ ਬਾਈ ਜੀ ਸਾਰਾ ਕੁਝ ਹੀ ਜਾਂਦਾ। ਕੋਈ ਪ੍ਰਾਪਰਟੀ ਤਾਂ ਇੱਕ ਇਹੋ ਜਿਹੀ ਚੀਜ਼ ਹੈ ਬਾਈ ਜੀ, ਜਿਹੜੀ ਆਪਾਂ ਲੈ ਲਈ ਉਦੋਂ ਉੱਤੇ ਹੀ ਜਾਣੀ ਹੈ, ਉਦੋਂ ਘਟਣਾ ਤਾਂ ਹੈ ਨਹੀਂ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਪਰ ਮੇਨ ਜਿਹੜਾ ਬੰਦਾ ਬਾਈ ਜੀ ਮੰਨ ਕੇ ਚੱਲੋ ਕੋਈ ਟ੍ਰੇਡਿੰਗ ਕਰਦਾ ਜਾਂ ਜਿਹਨੇ ਬੰਦਾ ਕਹਿੰਦਾ ਵੀ ਆਪਾਂ ਕੋਈ ਇਹੋ ਜਿਹੀ ਜਗ੍ਹਾ ਤੇ ਇਨਵੈਸਟ ਕਰੀਏ ਜਿਹੜਾ ਛੇ ਮਹੀਨੇ ਬਾਅਦ ਆਪਾਂ ਨੂੰ ਨਫਾ ਦੇਵੇ, ਉਹ ਬਾਈ ਜੀ ਲੋਕੇਸ਼ਨ ਹੁੰਦੀ ਹੈ ਵੀ ਪ੍ਰਾਈਮ ਜਗ੍ਹਾ ਤੇ ਜੇ ਆਪਾਂ ਕੋਈ ਪ੍ਰਾਪਰਟੀ ਲੈਂਦੇ ਹਾਂ।
ਠੀਕ ਹੈ। ਠੀਕ ਜੀ, ਮੇਨ ਜਗ੍ਹਾ ਆਪਾਂ ਮੰਨ ਲਈਏ ਜਿਵੇਂ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ।
ਹਾਂ, ਹਾਂਜੀ ਹਾਂਜੀ।
ਹਾਂਜੀ।
ਤੇ ਮੰਨ ਲਓ ਆਪਾਂ ਜਿਵੇਂ ਖਾਲੀ ਪਲਾਟ ਵੀ ਲੈ ਲਿਆ ਲੈਂਦੇ ਆ, ਕਿਸੇ ਨੇ ਲੈਣਾ ਹੁੰਦਾ ਉਹ ਵੀ ਆਪਾਂ ਦੱਸਤਾ ਜੀ।
ਹੂੰ
ਜਾਂ ਆਪਾਂ ਕੋਠੀ ਵੀ ਮੰਨ ਲਓ ਪਾਈ ਪਵਾਈ ਹੁੰਦੀ ਹੈ ਜਿਵੇਂ ਆਪਾਂ, ਉਹ ਵੀ ਹੁੰਦੀ ਆ ਆਪਣੇ ਕੋਲੇ।
ਹੂੰ। ਹਾਂਜੀ ਹਾਂਜੀ ਬਾਈ ਜੀ, ਹਾਂਜੀ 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 ਬਾਈ ਜੀ, ਕੋਠੀਆਂ ਬਾਈ ਜੀ ਮੰਨ ਕੇ ਚੱਲੋ ਏਰੀਏ ਤੋਂ ਡਿਪੈਂਡ ਕਰਕੇ
ਵੀ ਕਿੰਨੇ ਸਕੁਅਰ ਫੁੱਟ ਦੇ ਏਰੀਆ ਹੁੰਦਾ?
ਬਾਈ ਜੀ ਪੰਜ ਕੁ ਮਰਲੇ ਤੋਂ ਲਾ ਲਓ ਤੁਸੀਂ ਕੋਠੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਮਤਲਬ ਮਕਾਨ ਕਰ ਲਓ।
ਸਿੰਗਲ ਪੋਰਸ਼ਨ ਲਾ ਲਓ, ਡਬਲ ਪੋਰਸ਼ਨ।
ਹਾਂਜੀ ਬਾਈ ਜੀ, ਉਹ ਉਹ ਤਾਂ ਉਵੇਂ ਏਰੀਏ ਦੇ ਹਿਸਾਬ ਨਾਲ ਬਾਈ ਜੀ ਤੇ ਉਵੇਂ ਆਪਾਂ ਨੂੰ ਮਿਲ ਜਾਣੀ ਹੈ।
ਠੀਕ ਹੈ ਜੀ। ਉਹ ਹਿਸਾਬ ਨਾਲ ਡਿਮਾਂਡ ਵੱਧ ਜਾਣੀ ਹੈ ਮੰਨ ਲਓ।
ਬਿਲਕੁਲ ਬਿਲਕੁਲ ਬਾਈ, ਹਾਂਜੀ। ਆਪਣੇ ਕੋਲੇ ਬਾਈ ਜੀ ਵੈਸੇ ਮਤਲਬ ਵਧੀਆ ਤੁਹਾਨੂੰ ਮਕਾਨ ਸ਼ਹਿਰ 'ਚ ਆਪਾਂ ਪੱਚੀ ਤੀਹ ਲੱਖ ਦੀ ਰੇਂਜ ਵਾਲਾ, ਜਿਹੜਾ ਤੁਹਾਡਾ ਮਨ ਖੁਸ਼ ਏਰੀਆ ਵਧੀਆ, ਆਲਾ ਦੁਆਲਾ ਵਧੀਆ, ਤੀਹ ਪੈਂਤੀ ਲੱਖ ਦਾ ਮਤਲਬ ਬਾਈ ਜੀ, ਕਿਉਂਕਿ ਹੁਣ ਤੁਸੀਂ ਵੇਖੋ ਵੀ ਪ੍ਰਾਈਮ ਜਗ੍ਹਾ ਤੇ ਅੱਜ
ਠੀਕ ਹੈ। ਨਹੀਂ, ਤੀਹ ਪੈਂਤੀ ਲੱਖ ਚ ਮੰਨ ਲਓ ਡਬਲ ਪੋਰਸ਼ਨ ਕਿ ਸਿੰਗਲ ਪੋਰਸ਼ਨ ਹੈ ਜੀ?
ਬਾਈ ਜੀ ਆਏ ਆ ਜੀ ਲਕੇ ਕਈ ਤਾਂ ਮੰਨ ਕੇ ਚੱਲੋ ਵੀ ਕਿਸੇ ਨੇ ਸਿੰਗਲ ਪੋਰਸ਼ਨ ਤੇ ਪੂਰਾ ਜ਼ੋਰ ਲਾਇਆ ਹੁੰਦਾ।
ਅੱਛਾ, ਪੂਰਾ ਜ਼ੋਰ ਲਾਇਆ ਹੁੰਦਾ ਮੰਨ ਲਓ, ਉਹ ਵੀ ਇੰਨੇ ਦਾ ਬਣ ਜਾਂਦਾ।
ਹਾਂਜੀ, ਹੁਣ ਜੇ ਕੋਈ ਲੈਂਟਰ ਹੀ ਪਾਏ ਹੈ ਉਹ ਬਾਈ ਜੀ ਉਹੀ ਗੱਲ ਹੈ, ਪਰ ਜਿਵੇਂ ਮੰਨ ਕੇ ਚੱਲੋ ਵੀ ਪੈਂਤੀ ਚਾਲੀ ਲੱਖ ਤੱਕ ਦਾ ਤਾਂ ਬਹੁਤ ਵਧੀਆ ਆਪਾਂ ਨੂੰ ਸ਼ਹਿਰ 'ਚ ਕੋਠੀ ਪਲਾਟ ਵਾਲੇ ਮੁੱਲ 'ਚ ਹੀ ਦਵਾ।
ਠੀਕ ਹੈ। ਠੀਕ ਹੈ। ਠੀਕ ਹੈ, ਪਲਾਟ ਵਾਲੇ ਮੰਨ ਲਓ ਜੀ ਵੀ ਜਾਇਜ਼ ਰੇਟ 'ਚ ਆਪਾਂ ਵੀ ਕਿਸੇ।
ਹਾਂਜੀ, ਬਿਲਕੁਲ ਬਿਲਕੁਲ ਬਾਈ, ਜਿਹੜੀ ਜਗ੍ਹਾ ਦਾ ਉਹ ਕਲੋਨੀ 'ਚ ਪਲਾਟ ਹੋਊਗਾ ਉਹੀ ਚੀਜ਼ 'ਚ ਆਪਾਂ ਪਲਾਟ ਦੇ ਉੱਤੇ ਕੋਠੀ ਦਵਾ।
ਠੀਕ ਹੈ। ਠੀਕ ਹੈ।
ਹਾਂਜੀ, ਬਿਲਕੁਲ ਬਾਈ ਜੀ, ਆਪਣਾ ਤਾਂ ਬਾਈ ਜੀ ਗੱਲ ਆਏ ਆ, ਕੋਈ ਕਿਸੇ ਦਾ ਫਾਇਦਾ ਕਰਾਂਗੇ ਅਗਲਾ ਅਗਲੇ ਬੰਦੇ ਨੂੰ ਦੱਸੂਗਾ ਵੀ।
ਮੰਨ ਲਓ ਆਪਾਂ ਕਿਸੇ ਵੀਰ ਦਾ ਫਾਇਦਾ ਹੀ ਕਰਨਾ। ਅਗਲਾ, ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਬਾਈ ਜੀ, ਆਪਣਾ ਚਲੋ ਆਪਣੀ ਤਾਂ ਮਿਹਨਤ ਹੀ ਹੈ ਬਾਈ ਜੀ।
ਤੁਹਾਡਾ ਤਾਂ ਮੰਨ ਲਓ ਕਮਿਸ਼ਨ ਹੀ ਹੈ ਮੰਨ ਲਓ ਜੀ, ਜਿਹੜਾ ਜਿਹੜਾ ਆਪਣਾ ਪਰਸੈਂਟ ਹੁੰਦਾ ਉਹ ਤਾਂ ਮਿਹਨਤ ਆ ਤੁਹਾਡੀ ਤਾਂ, ਤੁਸੀਂ ਤਾਂ ਬਸ ਰਾਹ ਪਾਉਣਾ ਬੰਦੇ ਨੂੰ ਵੀ ਚੰਗੇ ਰਾਹ ਪਾਉਣਾ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ।
ਹਾਂਜੀ, ਜਿਹੜੇ ਹਿਸਾਬ ਨਾਲ ਬੰਦੇ ਦਾ ਬਜਟ ਆ ਮੰਨ ਲਓ, ਉਹ ਹਿਸਾਬ ਨਾਲ ਆਪਾਂ ਉਹ ਚੀਜ਼ ਦਿਖਾ ਦਿੰਦੇ ਹਾਂ।
ਮੇਨ ਬਾਈ ਜੀ ਬਾਈ ਹਾਂਜੀ ਹਾਂਜੀ ਬਾਈ ਜੀ, ਮੇਨ ਤਾਂ ਗੱਲ ਆਇਆ ਨਾ ਬਾਈ ਜੀ, ਬਜਟ ਵੀ ਆ, ਸਭ ਕੁਝ ਹੋ ਜਾਂਦਾ।
ਹਾਂਜੀ ਹਾਂਜੀ।
ਮੇਨ ਬਾਈ ਜੀ ਕੰਮ ਬਹੁਤ ਭਰੋਸੇ ਵਾਲਾ, ਤੁਸੀਂ ਅਗਲੇ ਨੂੰ ਤੁਸੀਂ ਆਪਦਾ ਪੈਸਾ ਲਿਆ ਕੇ ਫੜਾ ਦੇਣਾ ਤੇ ਅਗਲੇ ਅਗਲੇ ਦੇ ਹੱਥ ਹੁੰਦਾ, ਕਿਉਂਕਿ ਬਾਈ ਭੋਲੇ ਭਾਲੇ ਲੋਕ ਆ ਆਪਣੇ, ਅਗਲਾ ਉਵੇਂ ਪਿੱਛੇ ਲੱਗ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਖਾਸ ਕਰਕੇ ਬਾਈ ਜਿਹੜੇ ਆਪਣੇ ਮਿਡਲ ਕਲਾਸ ਲੋਕ ਆ, ਅਗਲੇ ਕੋਈ ਬਾਹਲਾ ਜਿਹੜਾ ਬੰਦਾ ਬਾਈ ਜੀ ਪੈਸੇ ਵਾਲਾ ਉਹ ਤਾਂ ਸੌ ਜਗ੍ਹਾ ਤੇ ਪੁੱਛ ਪੜਤਾਲ ਵੀ ਕਰਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਪ ਮਿਡਲ ਕਲਾਸ ਬੰਦਾ ਆਪਣੇ ਵਰਗਾ ਉੱਤੇ।
ਕਈ ਬੰਦੇ ਨਹੀਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੁੰਦਾ ਬਾਈ ਕਿਸੇ ਨੂੰ, ਹਨਾ
ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ।
ਬਾਈ ਜੀ ਆਪਾਂ
ਬਾਈ ਜੀ? ਤੁਸੀਂ ਕੀ ਕਹਿਣਾ ਚਾਹੋਗੇ ਕੋਈ?
ਬਾਕੀ ਬਾਈ ਜੀ ਆਪਾਂ ਸਮੇਤ ਮਟੀਰੀਅਲ ਵੀ ਕਰਦੇ ਹਾਂ ਜੀ।
ਅੱਛਾ ਜੀ।
ਬਾਈ ਜੀ ਕੋਈ ਸ਼ੋਰੂਮ ਬਣਾਉਣਾ ਹੈ, ਕੋਈ ਕੋਠੀ ਬਣਾਉਣੀ ਹੈ ਬਾਈ ਜੀ, ਪੂਰੇ ਵਧੀਆ ਮਟੀਰੀਅਲ ਨਾਲ, ਪੂਰੀ ਗਾਰੰਟੀ ਨਾਲ।
ਠੀਕ ਹੈ ਜੀ। ਤੁਸੀਂ ਆਪ ਤਿਆਰ ਕਰਕੇ ਦਿੰਦੇ ਬਾਈ?
ਆਪ ਬਾਈ ਜੀ ਆਪ, ਪੂਰਾ ਵਧੀਆ।
ਅੱਛਾ, ਮੈਂ ਖਾਲੋ ਖਾਲੀ ਪਲਾਟ ਆ ਮੰਨ ਲਓ, ਤੁਸੀਂ ਆਪ ਜੇ ਸ਼ੋਰੂਮ ਬਣਾਉਣਾ ਕਿਸੇ ਨੇ ਵੀ ਬੰਦਾ ਤੁਹਾਨੂੰ ਕੰਟਰੈਕਟ ਦੇ ਦੇ, ਤੁਸੀਂ ਤਿਆਰ ਕਰਕੇ ਬਾਈ ਨੂੰ ਉਹਨੂੰ ਹੈਂਡ ਓਵਰ ਕਰ ਦੇਣਾ, ਜਮਾ ਫੁੱਲ
ਖਾਲੀ ਪਲਾਟ ਹੈ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ, ਉਹਨੂੰ ਹੈਂਡ ਓਵਰ ਕਰ ਦਿਆਂਗੇ ਬਾਈ।
ਰੈਂਟ ਤੇ ਵੀ ਚੜਾ ਦਿੰਦੇ ਆ ਬਾਈ,
ਓਵਰ ਕਰਕੇ।
ਹਾਂਜੀ, ਰੈਂਟ ਤੇ ਵੀ ਦੇ ਦੀ।
ਰੈਂਟ ਤੇ ਵੀ ਜੇ ਕੋਈ ਸਾਨੂੰ ਅਗਲਾ ਕਵੇ ਵੀ ਬਾਈ ਜੀ ਅਸੀਂ ਤੁਹਾਨੂੰ ਜਗ੍ਹਾ ਦੇਤੀ, ਤੇ ਰੈਂਟ ਤੇ ਵੀ ਚੜਾ ਦਿੰਦੇ।
ਠੀਕ ਹੈ ਜੀ।
ਬਾਕੀ ਜੇ ਕਿਸੇ ਦਾ ਬਾਈ ਜੀ ਬਜਟ ਲੋ ਹੈ, ਡਾਊਨ ਪੇਮੈਂਟ ਕਰਨ ਜੋਗੇ ਪੈਸੇ ਹੈ, ਤਾਂ ਉਹਨੂੰ ਵਧੀਆ ਰੇਟ ਤੇ ਬਾਈ ਜੀ ਲੋਨ ਵੀ ਪਾਸ ਕਰਵਾ ਕੇ
ਹਾਂਜੀ। ਠੀਕ ਹੈ ਜੀ। ਅੱਛਾ, ਲੋਨ ਪਾਸ ਬਾਈ ਤੁਸੀਂ ਆਪ ਕਰਾ ਕੇ ਦਿੰਦੇ ਆ?
ਹਾਂਜੀ ਬਾਈ, ਲੋਨ ਪਾਸ।
ਵਧੀਆ ਬਾਈ ਜੀ ਆਪ।
ਠੀਕ ਹੈ ਜੀ।
ਹਾਂ,
ਪੂਰੀ ਜ਼ਿੰਮੇਵਾਰੀ ਹੋਊਗੀ ਉਹਦੀ?
ਹਾਂਜੀ ਹਾਂਜੀ ਬਾਈ ਜੀ,
ਪੂਰੀ ਜ਼ਿੰਮੇਵਾਰੀ ਬਾਈ ਜੀ।
ਠੀਕ ਹੈ। ਉਹਦੀ ਕਿਸ਼ਤ ਬੰਨ ਦਿੰਦੇ ਆ ਮੰਨ ਲਓ, ਜਿਵੇਂ ਆਪਾਂ
ਹਾਂਜੀ ਹਾਂਜੀ,
ਹਾਂਜੀ ਹਾਂਜੀ ਬਾਈ ਜੀ,
ਕਹਿ ਦਈਏ ਵੀ ਜਿੰਨੇ ਕੁ ਬੰਦੇ ਦਾ ਉਹਨਾਂ ਦਾ ਬਜਟ ਹੁੰਦਾ ਬੰਦੇ ਦਾ, ਉਹਨੇ ਹਿਸਾਬ ਨਾਲ ਬੰਦਾ ਆਪਦਾ ਪੂਰਾ ਕਰ ਲੈਂਦਾ।
ਨੜਿਨਵੇਂ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਲਗਭਗ ਬਾਈ ਜੀ ਬੈਂਕ ਰੇਟ ਵਾਲੇ ਇੰਟਰਸਟ ਤੇ ਹੀ ਤੁਹਾਡੀ ਉਹੀ ਪ੍ਰਾਪਰਟੀ ਤੇ ਤੁਹਾਨੂੰ ਲੋਨ ਕਰਾ ਦਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਿਲਕੁਲ ਹਾਂਜੀ। ਮਤਲਬ ਜੇ ਤੁਸੀਂ ਕੋਈ ਸਰਕਾਰੀ ਜਾਂ ਕੋਈ ਵੀ ਬੰਦਾ, ਕੋਈ ਨੌਕਰੀ ਪੇਸ਼ਾ ਬੰਦਾ ਬਾਈ ਜੀ, ਜਿਹਦੀ ਪੰਦਰਾਂ ਹਜ਼ਾਰ ਤੋਂ ਉੱਤੇ ਤਨਖਾਹ ਹੈ, ਸਾਡੇ ਕੋਲ ਆ ਜੇ, ਕੁਛ ਕੁ ਪੈਸੇ ਪ੍ਰਾਪਰਟੀ ਦੇ ਹਿਸਾਬ ਨਾਲ ਡਾਊਨ ਪੇਮੈਂਟ ਦੇ ਕੇ ਆਪਾਂ ਬਾਈ ਜੀ ਲੋਨ ਪਾਸ
ਹਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਬਾਈ ਜੀ ਪੂਰਾ ਸਾਫ ਸੁਥਰਾ ਕੰਮ ਹੈ,
ਕਰਵਾ
ਹਾਂਜੀ।
ਕੋਈ ਹੇਰ ਫੇਰ ਨਹੀਂ, ਪਾਰਟੀ ਦੇ ਨਾਲ ਸਿੱਧੀ ਗੱਲ ਕਰਾਵਾਂਗੇ, ਠੀਕ ਹੈ, ਡਾਇਰੈਕਟ ਆਹਮਣੇ ਸਾਹਮਣੇ ਬਹਾ ਕੇ, ਦੂਜੇ ਡੀਲਰਾਂ ਵਾਂਗੂ ਨਹੀਂ ਵੀ ਸਾਈ ਫੜੀ ਭੱਜ ਪਏ ਇੱਧਰ ਤੇ ਉੱਧਰ, ਉਹ ਕੰਮ ਨਹੀਂ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਵੀ ਸਿੱਧਾ ਅਗਲੇ ਦੀ ਬਹਾ ਕੇ ਕੋਲੇ ਗੱਲਬਾਤ ਕਰਾਉਂਗੇ।
ਹਾਂ ਬਿਲਕੁਲ,
ਇੱਥੇ ਬਹਾ ਕੇ ਇੱਕ ਪਾਸੇ ਉਹਨਾਂ ਨੂੰ ਅਗਲਾ ਆਪੇ ਜਿਵੇਂ ਉਹ ਨਹੀਂ, ਆਪਾਂ
ਹਾਂਜੀ।
ਆਪੇ ਬਾਈ ਜੀ
ਬਈ ਬੰਦੇ ਦੀ ਪੂਰੀ ਆਪਾਂ ਜਿਹੜਾ ਜਿਹੜਾ ਆਪਣੇ ਕੋਲੇ ਆਉਂਦਾ ਵੀ,
ਤਾਂ ਆਪਦੀ ਦੋਵਾਂ ਪਾਸੇ ਆਪਦੇ ਮਿਹਨਤ ਲੈਣੀ ਹੈ ਜੀ।
ਪੂਰੀ ਤਸੱਲੀ ਕਰਾਵਾਂਗੇ ਬਾਈ ਜੀ,
ਜਿਹੜਾ ਵੀਰ ਭਰਾ ਆਉਂਦਾ, ਉਹਦੀ ਪੂਰੀ ਸੈਟੀਸਫਾਈ, ਪੂਰੀ ਤਸੱਲੀ ਕਰਾ
ਨਹੀਂ
ਪੂਰਾ ਪੂਰਾ
ਕੇ
ਬਿਲਕੁਲ
ਸੈਟੀਸਫਾਈ ਕਰ।
ਫੇਰ ਫੇਰ ਕਰਨਾ ਕੰਮ ਆਪਾਂ,
ਬਿਲਕੁਲ।
ਸਹੀ ਹੈ ਬਾਈ।
ਵੀ ਐ ਨਹੀਂ ਆਪਾਂ ਵੀ ਲੋਕ ਲਗਾਈ ਨਾ
ਨਹੀਂ
ਹਾਂ ਨਹੀਂ ਨਹੀਂ,
ਲੋਕ ਛਿਪੇ ਵਾਲਾ ਕੰਮ ਨਹੀਂ ਕਰਨਾ ਗਾ।
ਨਹੀਂ ਨਹੀਂ ਬਾਈ, ਬਿਲਕੁਲ ਬਾਈ ਜੀ, ਬਿਲਕੁਲ ਹਾਂਜੀ।
ਠੀਕ ਹੈ। ਤੇ ਹੋਰ ਬਈ ਆਪਾਂ ਕੋਈ ਆਪਣਾ ਜਿਹੜਾ ਜਿਹੜਾ ਆਪਣਾ ਮੰਨ ਲਓ ਪ੍ਰਾਪਰਟੀ ਦਾ ਕੰਮ ਹੈ, ਇਹ ਆਪਣਾ ਰਜਿਸਟਰ ਹੈ?
ਆਪਣੇ ਹਾਂਜੀ ਹਾਂਜੀ। ਨਹੀਂ ਹਾਂਜੀ ਬਾਈ, ਜੀ ਐਸ ਟੀ ਨੰਬਰ ਆਪਣੀ ਫਰਮ ਕੋਲੇ ਹੈਗਾ, ਰਜਿਸਟਰ ਕਰ।
ਅੱਛਾ, ਇਹ ਰਜਿਸਟਰ ਆਪਣਾ ਜਿਹੜਾ ਆਪਣਾ
ਰਜਿਸਟਰ ਹੈ ਬਾਈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਬਾਈ,
ਪ੍ਰਾਪਰਟੀ ਦਾ,
ਹਾਂਜੀ
ਹਾਂਜੀ ਹਾਂਜੀ।
ਇਹ ਆਪਣਾ ਪ੍ਰਾਪਰਟੀ ਦਾ ਫਿਰ ਨਾਮ ਮੰਨ ਲਓ
ਇਹ ਬਾਈ ਜੀ ਆਪਣਾ ਨਾਮ ਰੱਖਿਆ ਵੀ ਆਪਦਾ ਐਫ ਡੀ ਪ੍ਰੋਪਰਟੀਜ਼।
ਐਫ ਡੀ ਪ੍ਰਾਪਰਟੀ ਹੈ।
ਹਾਂਜੀ, ਇੱਕ ਤਾਂ ਐਫ ਡੀ ਦਾ ਮਤਲਬ ਵੈਸੇ ਹੀ, ਤੇ ਉੱਤੋਂ ਆਪਣਾ ਫਤਿਹ ਤੇ ਦੀਪਿੰਦਰ ਕਰਕੇ ਅਸੀਂ ਉਵੇਂ ਐਫ ਡੀ ਪ੍ਰੋਪਰਟੀ।
ਠੀਕ ਹੈ। ਅੱਛਾ, ਉਵੇਂ
ਹਾਂਜੀ
ਹਾਂਜੀ ਬਾਈ,
ਕਰਦਾ, ਠੀਕ ਹੈ ਜੀ। ਵੀ ਯੰਗ ਏਜ ਦੇ ਵਿੱਚ ਤੁਸੀਂ ਸੋਚਿਆ, ਬਹੁਤ ਚੰਗਾ ਸੋਚਿਆ ਜੀ ਇਹ ਕੰਮ।
ਸਹੀ ਹੈ। ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਸੀ ਬਾਈ ਜੀ, ਪੰਜਾਬ ਨੂੰ, ਪੰਜਾਬ ਦੇ ਵਿੱਚ।
ਠੀਕ ਹੈ ਜੀ ਬਈ, ਠੀਕ ਹੈ, ਠੀਕ ਹੈ। ਨਹੀਂ ਤਾਂ ਅਗਲਾ ਯੰਗ ਏਜ ਮੰਨ ਲਓ ਬਾਹਰ ਚਲੇ ਜਾਂਦੇ ਆ ਜਿਵੇਂ
ਹਾਂ ਸਹੀ ਹੈ ਜੀ, ਬਾਹਰ ਜਾਣ ਦਾ।
ਬਿਲਕੁਲ ਬਾਈ, ਮੇਰੀ ਐਮ ਬੀ ਏ, ਮੈਂ ਐਮ ਬੀ ਏ ਕੀਤੀ ਹੋਈ ਹੈ ਬਾਈ ਜੀ,
ਆਪਾਂ। ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਈ ਬੀ ਬੀ ਏ ਬਸ ਪਾਸ ਆਊਟ ਹੈ।
ਠੀਕ ਹੈ। ਨਹੀਂ ਤਾਂ ਅਗਲਾ ਬਾਹਰ ਨੂੰ ਜਾਂਦਾ ਜੀ, ਮੰਨ ਲਓ ਤੁਸੀਂ ਵੀ ਇੱਥੇ ਹੀ ਸੋਚਿਆ
ਹਾਂਜੀ
ਇੱਥੇ ਹੀ ਬਾਈ ਜੀ, ਇੱਥੇ ਹੀ।
ਵੀ ਕੰਮ ਕਰਨਾ, ਬਈ ਵਧੀਆ ਸੋਚ ਹੈ ਤੁਹਾਡੀ।
ਬਿਲਕੁਲ ਬਾਈ।
ਮੰਨ ਲਓ ਇੱਥੇ ਕੰਮ ਕਰਨਾ ਵੀ ਵਧੀਆ ਗੱਲ ਹੈ ਇੱਕ, ਵੀ ਲੋਕਾਂ ਨੂੰ ਆਪਾਂ ਮੰਨ ਲਓ ਜਾਗਰੂਕ ਵੀ ਕਰਨਾ।
ਹਾਂਜੀ ਬਾਈ ਜੀ, ਹਾਂਜੀ।
ਨਹੀਂ ਬਾਈ ਜੀ, ਮੇਨ ਤਾਂ ਨਾ ਮੋਟਿਵ ਹੀ ਇਹ ਕੰਮ ਚ ਆਏ ਵੀ ਡੀਲਰ ਬਹੁਤ ਆ ਬਾਈ ਜੀ, ਸਾਰੇ ਫਿਰਦੇ ਆ, ਪਰ ਸਾਰਾ ਕੰਮ ਬਾਈ ਜੀ ਇਹ ਟਾਲੇ ਪਾਉਣਾ ਜਾਂ ਉਹੀ ਗੱਲ ਜੇ ਬਾਈ ਨੇ ਵੀ ਤੁਹਾਡੇ ਤੋਂ ਸਾਈ ਲੈ ਕੇ ਤੁਹਾਨੂੰ ਦੱਸੀ ਵੀ ਬਾਈ ਤੁਹਾਡੀ ਜਗ੍ਹਾ ਬਾਰਾਂ ਲੱਖ ਦੀ ਹੈ, ਅੱਗੇ ਚੌਦਾਂ ਦੀ ਵੇਚਤੀ, ਆਹ ਕੰਮ ਚੱਲਦਾ ਬਾਈ ਜੀ ਇੱਥੇ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਬਾਈ ਸਿੱਧਾ ਸਾਫ ਸੁਥਰਾ ਸਪਸ਼ਟ ਕੰਮ ਹੈ, ਕਿਉਂਕਿ ਬਾਈ ਜੀ ਇੱਕ ਨੰਬਰ ਦੇ ਕੰਮ 'ਚ ਹੀ ਤੁਹਾਨੂੰ ਰੱਬ ਬਰਕਤ ਪਾਉਂਦਾ, ਵਧੀਆ ਕਮਾਈ ਹੁੰਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਬਾਈ ਜੀ ਤੁਹਾਡੇ ਮਾਧਿਅਮ ਰਾਹੀਂ ਸਾਡੀ ਬੇਨਤੀ ਹੈ ਲੋਕਾਂ ਨੂੰ ਵੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਹਾਂਜੀ ਹਾਂਜੀ ਬਾਈ ਜੀ।
ਵੀ ਇੱਕ ਵਾਰੀ ਯੰਗ ਇਹਦੇ ਮੁੰਡਿਆਂ ਨੂੰ ਮੰਨ ਲਓ ਮੌਕਾ ਦੇਣਾ
ਹਾਂ ਬਿਲਕੁਲ
ਹਾਂਜੀ ਬਾਈ ਜੀ,
ਜ਼ਰੂਰ ਚਾਹੀਦਾ।
ਬਿਲਕੁਲ ਬਾਈ,
ਵੇਖਣ ਪ੍ਰਾਪਰਟੀ ਆਪਣੇ ਕੋਲੇ ਆ ਕੇ ਵਧੀਆ ਲੱਗਿਆ ਡੀਲ ਕਰਨ ਬਾਈ ਜੀ, ਬੰਦੇ ਦੇਖ ਕੇ ਵੀ ਜਮਾ ਬਾਈ ਜਿੰਨਾ ਫਾਇਦਾ ਹੋ ਸਕੇ ਦੋਵੇਂ ਪਾਸਿਆਂ ਦੀ ਓਨਾ ਕਰਾਉਣ ਦੀ ਕੋਸ਼ਿਸ਼ ਕਰੀ।
ਹਾਂ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਬਿਲਕੁਲ ਬਾਈ ਜੀ, ਇਹ
ਵੀ ਧੋਖਾਧੜੀ ਵਾਲੇ ਕੰਮ ਤੋਂ ਵੀ ਜਮਾਂ ਨਹੀਂ, ਇੱਕ ਨੰਬਰ ਕੰਮ ਆ ਬਾਈਆਂ ਦਾ, ਹਨਾ
ਜਮਾਂ ਬਾਈ ਜੀ ਸਾਫ ਸੁਥਰਾ ਕੰਮ ਹੈ।
ਹਾਂਜੀ ਇਹ ਤਾਂ ਬਾਈ ਜੀ ਮੰਨ ਕੇ ਚੱਲੋ ਜੇ ਕਿਸੇ ਦਾ ਪੈਸਾ ਘੁੰਮੂਗਾ ਮਾਰਕੀਟ 'ਚ, ਸਾਡਾ ਬਾਈ ਓਨੇ ਵਾਰੀ ਇੱਕ ਪਰਸੈਂਟ ਬਣ ਜੇ।
ਹਨਾ। ਠੀਕ ਹੈ ਜੀ। ਹਾਂਜੀ ਹਾਂਜੀ
ਧੋਖੇਧੜੀ ਵਾਲਾ ਤਾਂ ਬਾਈ ਜੀ ਆਹ ਉਮਰ 'ਚ ਸਾਨੂੰ ਫਾਰਮੂਲੇ ਨਹੀਂ ਪਤਾ ਜਿਹੜੀ ਗੱਲ ਦਾ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਦੋਸਤੋ, ਜੇ ਬਾਈਆਂ ਦਾ ਕੰਮ ਤੁਹਾਨੂੰ ਚੰਗਾ ਲੱਗਦਾ, ਇੱਕ ਵਾਰੀ ਬਾਈਆਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਸੀਂ ਬਾਈ ਇੱਥੇ ਆ ਕੇ ਇੱਕ ਵਾਰੀ ਕੰਮ ਭਾਵੇਂ ਬਾਈਆਂ ਤੋਂ ਕੰਮ ਭਾਵੇਂ ਨਾ ਲਿਓ, ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਕੇ ਜਾਇਓ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਬਾਈਆਂ ਨੂੰ ਤੁਸੀਂ ਜ਼ਰੂਰ ਸੰਪਰਕ ਕਰਨਾ। ਇੱਕ ਵਾਰੀ ਇੱਥੇ ਆਉਣਾ ਸ਼ਾਪ ਤੇ ਬਾਈਆਂ ਦੇ, ਪ੍ਰਾਪਰਟੀ ਡੀਲਰ, ਜਿੱਥੇ ਆਪਾਂ ਐਡਰੈਸ ਤੁਹਾਨੂੰ ਦੇਤਾ, ਬਾਈਆਂ ਦਾ ਨੰਬਰ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ, ਤੇ ਇੱਥੇ ਆ ਕੇ ਤੁਸੀਂ ਬਾਈਆਂ ਨਾਲ ਗੱਲਬਾਤ ਜ਼ਰੂਰ ਕਰਕੇ ਜਾਣੀ ਹੈ। ਜਿਹੜਾ ਵੀਰ ਭਰਾ ਮਕਾਨ ਲੈਣਾ ਚਾਹੁੰਦਾ, ਜ਼ਮੀਨ ਲੈਣਾ ਚਾਹੁੰਦਾ, ਤੇ ਬਾਈਆਂ ਨਾਲ ਜ਼ਰੂਰ ਸੰਪਰਕ ਕਰੋ। ਬਾਈ ਆਪਣਾ ਨੰਬਰ ਬੋਲ ਦੀ ਯਾਰ।
ਹਾਂਜੀ ਬਾਈ ਜੀ, ਚੁਰਾਨਵੇਂ ਛੇ ਸੌ ਤੀਹ ਬਾਈ ਜੀ, ਉਨਾਨਵੇਂ ਨੌ ਸੌ ਪਚਾਸੀ ਹੈ ਬਾਈ ਜੀ, ਇੱਕ ਨੰਬਰ ਤਾਂ ਇਹ ਹੈ।
ਠੀਕ ਹੈ ਜੀ। ਇਹ ਬਾਈ ਦਾ ਨੰਬਰ ਹੈ ਜੀ?
ਇਹ ਮੇਰਾ ਨੰਬਰ ਹੈ ਬਾਈ ਜੀ, ਤੇ ਬਾਈ ਜੀ ਦਾ ਨੰਬਰ ਹੈਗਾ ਛਿਹੱਤਰ ਨੌ ਸੌ ਅਠਾਹਠ ਇਕੱਤੀ ਪੰਜ ਸੌ ਪਚਵੰਜਾ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਮਰਜ਼ੀ ਬਾਈ ਜੀ ਕਾਲ ਕਰ ਲਓ।
ਠੀਕ ਹੈ ਜੀ। ਆਪਣਾ ਜੀ ਉਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦਾ ਜੀ ਸਟਾਰਟਿੰਗ?
ਬਾਈ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ।
ਠੀਕ ਹੈ ਜੀ। ਸ਼ਾਮ ਨੂੰ ਸੱਤ ਵਜੇ ਤੱਕ।
ਬਿਲਕੁਲ।
ਠੀਕ ਹੈ ਦੋਸਤੋ, ਜੇ ਆਪਣਾ ਤੁਹਾਨੂੰ ਕੰਮ ਅਹ ਬਾਈਆਂ ਦਾ ਕੰਮ ਚੰਗਾ ਲੱਗਦਾ, ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਫਾਇਦਾ ਹੋ ਸਕੇ। ਬਾਈਆਂ ਦਾ ਇੱਕ ਨੰਬਰ ਕੰਮ ਹੈ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਵੇਖਣਾ ਚਾਹੀਦਾ ਬਾਈਆਂ ਨੂੰ। ਠੀਕ ਹੈ ਬਾਈ ਜੀ, ਹੋਰ ਕੁਝ ਕਹਿਣਾ
ਬਸ ਬਾਈ,
ਹਾਂਜੀ ਬਾਈ ਜੀ, ਬਹੁਤ
ਚਾਹੋਗੇ?
ਬਸ ਬਾਈ, ਧੰਨਵਾਦ ਤੁਹਾਡਾ ਜੀ।
ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੀ ਟੀਮ ਦਾ ਜੋ ਸਾਡੇ ਲਈ ਸਮਾਂ ਕੱਢਿਆ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਚਲੋ ਕੋਈ ਨੀ ਬਾਈ, ਠੀਕ ਹੈ।
ਠੀਕ ਹੈ ਜੀ।